ਸ਼ਰੇਆਮ ਫਾਇਰਿੰਗ ਕੀਤੀ ਗਈ ਹੈ, ਜਿਸ ਦੇ ਵਿੱਚ ਤਿੰਨ ਨੌਜਵਾਨ ਜ਼ਖਮੀ ਹੋ ਗਏ ਨੇ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਹੁੱਕਾ ਪੀਣ ਦਾ ਵੀਡੀਓ ਬਣਾਉਣ ਤੇ ਨੌਜਵਾਨ ਆਪਸ ਦੇ ਵਿੱਚ ਭਿੜਦੇ ਨੇ ਤੇ ਗੋਲੀਆਂ ਤੱਕ ਚਲਾ ਦਿੱਤੀਆਂ ਗਈਆਂ ਨੇ। ਦਰਅਸਲ ਲੁਧਿਆਣਾ ਦਾ ਇਹ ਮਾਮਲਾ, ਜਿੱਥੇ ਸ਼ਨੀਵਾਰ ਰਾਤ ਫਾਇਰਿੰਗ ਹੁੰਦੀ ਹੈ ਤਾਂ ਹੁੱਕਾ ਪੀਣ ਦਾ ਵੀਡੀਓ ਬਣਾਉਣ ਨੂੰ ਲੈ ਕੇ ਦੋ ਧਿਰਾਂ ਦੇ ਵਿੱਚ ਵਿਵਾਦ ਹੋਇਆ, ਜਿਸ ਤੋਂ ਬਾਅਦ ਗੋਲੀਆਂ ਚੱਲਦੀਆਂ ਨੇ ਤੇ ਤਿੰਨ ਲੋਕ ਜ਼ਖਮੀ ਹੋ ਚੁੱਕੇ ਨੇ। ਫਿਲਹਾਲ ਫਾਇਰਿੰਗ ਦੀ ਸੂਚਨਾ ਮਿਲਦੇ ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਹਸਪਤਾਲ ਦੇ ਵਿੱਚ ਜ਼ਖਮੀਆਂ ਦੇ ਬਿਆਨ ਦਰਜ ਕੀਤੇ ਗਏ ਨੇ। ਤਾਂ ਸ਼ੁਰੂਆਤੀ ਜਾਂਚ ਦੇ ਵਿੱਚ ਜੋ ਸਾਹਮਣੇ ਆਇਆ ਕਿ ਹੁੱਕਾ ਪੀਣ ਵਾਲੇ ਲੋਕਾਂ ਦੀ ਵੀਡੀਓ ਬਣਾਈ ਜਾ ਰਹੀ ਸੀ, ਇਸੇ ਵੀਡੀਓ ਨੂੰ ਲੈ ਕੇ ਵਿਵਾਦ ਹੁੰਦਾ ਹੈ ਤੇ ਮਾਮਲੇ ਦੀ ਜਾਂਚ ਫਿਲਹਾਲ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਇੱਕ ਮਹਿਲਾ ਦਾ ਇਹ ਕਹਿਣਾ ਹੈ ਕਿ ਮੁਹੱਲੇ ਦੇ ਕੁਝ ਨੌਜਵਾਨ ਹੁੱਕਾ ਪੀ ਰਹੇ ਸਨ ਤੇ ਦੂਜੇ ਨੌਜਵਾਨਾਂ ਵੱਲੋਂ ਉਸ ਦੀ ਵੀਡੀਓ ਬਣਾਈ ਗਈ, ਤਾਂ ਇਸੇ ਨੂੰ ਲੈ ਕੇ ਵਿਵਾਦ ਹੋਇਆ ਹੈ, ਜਿਸ ਦੇ ਚੱਲਦਿਆਂ ਕਿ ਇਹ ਦੋਵੇਂ ਧਿਰਾਂ ਆਪਸ ਦੇ ਵਿੱਚ ਭਿੜਦੀਆਂ ਨੇ। ਤਾਂ ਮੌਕੇ ਤੋਂ 4 ਤੋਂ 6 ਗੋਲੀਆਂ ਦੇ ਖੋਲ ਬਰਾਮਦ ਕੀਤੇ ਗਏ ਨੇ। ਤਾਂ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਦੇ ਵੱਲੋਂ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਪੁਲਿਸ ਦਾ ਇਹ ਕਹਿਣਾ ਹੈ ਕਿ ਨੌਜਵਾਨਾਂ ਦੇ ਵਿੱਚ ਆਪਸੀ ਝੜਪ ਹੋਈ ਸੀ, ਫਿਲਹਾਲ ਜਾਂਚ ਜਾਰੀ ਹੈ।
ਦੱਸੋ ਕਿ ਕੀ ਮਾਮਲਾ ਕੀ ਹੈ, ਕਿਹਨੂੰ ਲੈ ਕੇ ਆਏ ਆ?
ਬਈ ਮੈਂ ਤੇ ਮੇਰੀ ਬਾਹਰ ਡਿਊਟੀ ਲੱਗੀ, ਮੈਨੂੰ ਇਸ ਬਾਰੇ 'ਚ ਅਜੇ ਕੋਈ ਪਤਾ ਨਹੀਂ।
ਕਿਹੜੇ ਬੰਦੇ ਨੇ, ਕੌਣ ਨੇ, ਕਾਹਦੇ ਲਈ ਲੈ ਕੇ ਆਏ? ਕੋਈ
ਕੋਈ ਨਹੀਂ, ਕਹਿੰਦੇ ਦੋਵਾਂ ਤਰ੍ਹਾਂ ਦੀ ਲੜਾਈ ਹੋਈ, ਪਰ ਮੈਨੂੰ ਇੰਨਾ ਨਹੀਂ ਪਤਾ।
ਗੋਲੀਆਂ ਚੱਲੀਆਂ ਵਾ?
ਮੇਰੀ ਤੇ ਆ ਬਾਹਰ ਡਿਊਟੀ ਲੱਗੀ।
ਕਿਸੇ ਗੋਲੀਆਂ ਵੀ ਲੱਗੀਆਂ ਵਾ?
ਹਾਂ, ਗੋਲੀਆਂ ਚੱਲੀਆਂ 6।
ਕਿਹੜੇ ਏਰੀਏ 'ਚ ਚੱਲੀਆਂ ਜੀ? ਕਿਹੜੇ ਏਰੀਏ 'ਚ ਚੱਲੀਆਂ?
ਇਹ ਇਕਬਾਲ ਨਗਰ।
ਇਕਬਾਲ ਨਗਰ। ਇਹ ਕਿੱਥੇ ਪੈਂਦਾ ਜੀ?
ਹਾਂ, ਇਹ ਟਿੱਬਾ ਰੋਡ ਤੇ।
ਕਿੰਨੇ ਬੰਦੇ ਕਿੰਨੇ ਘਾਇਲ ਆ ਜੀ?
ਹਾਂ, ਬੰਦੇ ਤਿੰਨ ਚਾਰ, ਤਿੰਨ ਚਾਰ ਨੇ।
ਇਹ ਕਿਸ ਗੱਲ ਨੂੰ ਲੈ ਕੇ ਹੋਈ ਹੈ ਲੜਾਈ?
ਉਹ ਕੋਈ ਇੰਨਾ ਨਹੀਂ ਕਹਿ ਸਕਦੇ, ਉਹ SHO ਸਾਹਿਬ ਵੀ ਆਉਣਗੇ, ਉਹਨਾਂ ਨੂੰ ਜ਼ਿਆਦਾ ਪਤਾ ਵਾ। ਮੈਂ ਤੇ ਇੱਥੇ ਹੀ, ਮੈਨੂੰ ਇਹ ਗੱਲ ਦਾ ਨਹੀਂ ਪਤਾ, ਕੋਈ ਕਹਿ ਨਹੀਂ ਸਕਦੇ।
ਇਹ ਕਿੰਨੇ ਵਜੇ ਦਾ ਵਾਕਿਆ ਜੀ? ਇਹ ਕਿੰਨੇ ਵਜੇ ਦਾ ਵਾਕਿਆ ਰਾਤ ਦਾ?
ਨਹੀਂ, ਮੈਨੂੰ ਨਹੀਂ ਪਤਾ ਇਸ ਗੱਲ ਦਾ ਨਾ, ਤੇ ਮੈਂ ਹੁਣ ਤੁਹਾਨੂੰ ਪਤਾ ਕਰਕੇ ਫਿਰ ਦੱਸੂਗਾ।
ਸਿਵਲ
ਸ਼ਾਦੀ ਵਾਲਾ ਘਰ।
ਪਤਾ ਕਰਕੇ ਦੱਸਦੇ ਆ।
ਹਸਪੀਟਲ 'ਚ ਕਿੰਨੇ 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 ਬੰਦੇ ਇੰਜਰਡ ਕਿੰਨੇ ਹੋਏ ਭਾਜੀ, ਇਹ ਦੱਸ ਦਿਓ ਥੋੜ੍ਹਾ ਜਿਹਾ।
ਮੇਰੀ ਤਾਂ ਬਾਹਰ ਡਿਊਟੀ ਇੱਥੇ ਆ,
ਇੰਜਰਡ ਕਿੰਨੇ ਹੋਏ ਆ?
ਮੈਨੂੰ ਨਹੀਂ ਪਤਾ ਜ਼ਿਆਦਾ।
ਇੱਥੇ ਕਿੰਨੇ ਲੈ ਕੇ ਆਉਂਦੇ ਆ?
ਸੀਨੀਅਰ ਅਫਸਰ ਵੀ ਆ ਮੌਕੇ ਤੇ, ਸੀਨੀਅਰ ਅਫਸਰ ਵੀ ਆ ਮੌਕੇ ਤੇ,
ਇੱਥੇ ਕਿੰਨੇ
ਇੱਥੇ
ਨਹੀਂ, ਇੱਥੇ ਇਸ ਟਾਈਮ
ਲੈ ਕੇ ਆਉਂਦੇ?
ਕਿੰਨੇ
ਕਿੰਨੇ ਘਾਇਲ ਇੱਥੇ ਕਿੰਨੇ ਇਸ ਟਾਈਮ ਸਿਵਲ 'ਚ?
ਉਹ ਦੱਸ ਸਕਦੇ।
ਇੰਜਰਡ ਕਿੰਨੇ ਇੱਥੇ ਜੀ?
ਤਿੰਨ ਮਾਸੀ।
ਦੱਸੋ ਕਿ ਕੀ ਮਾਮਲਾ ਕੀ ਹੈ, ਕਿਹਨੂੰ ਲੈ ਕੇ ਆਏ ਆ?
ਬਈ ਮੈਂ ਤੇ ਮੇਰੀ ਬਾਹਰ ਡਿਊਟੀ ਲੱਗੀ, ਮੈਨੂੰ ਇਸ ਬਾਰੇ 'ਚ ਅਜੇ ਕੋਈ ਪਤਾ ਨਹੀਂ।
ਕਿਹੜੇ ਬੰਦੇ ਨੇ, ਕੌਣ ਨੇ, ਕਾਹਦੇ ਲਈ ਲੈ ਕੇ ਆਏ? ਕੋਈ
ਕੋਈ ਨਹੀਂ, ਕਹਿੰਦੇ ਦੋਵਾਂ ਤਰ੍ਹਾਂ ਦੀ ਲੜਾਈ ਹੋਈ, ਪਰ ਮੈਨੂੰ ਇੰਨਾ ਨਹੀਂ ਪਤਾ।
ਗੋਲੀਆਂ ਚੱਲੀਆਂ ਵਾ?
ਮੇਰੀ ਤੇ ਆ ਬਾਹਰ ਡਿਊਟੀ ਲੱਗੀ।
ਕਿਸੇ ਗੋਲੀਆਂ ਵੀ ਲੱਗੀਆਂ ਵਾ?
ਹਾਂ, ਗੋਲੀਆਂ ਚੱਲੀਆਂ 6।
ਕਿਹੜੇ ਏਰੀਏ 'ਚ ਚੱਲੀਆਂ ਜੀ? ਕਿਹੜੇ ਏਰੀਏ 'ਚ ਚੱਲੀਆਂ?
ਇਹ ਇਕਬਾਲ ਨਗਰ।
ਇਕਬਾਲ ਨਗਰ। ਇਹ ਕਿੱਥੇ ਪੈਂਦਾ ਜੀ?
ਹਾਂ, ਇਹ ਟਿੱਬਾ ਰੋਡ ਤੇ।
ਕੋਈ ਵਿਆਹ ਵਾਲਾ
ਕਿੰਨੇ
ਹਾਂ,
ਘਰ ਸੀ?
ਬੰਦੇ ਕਿੰਨੇ ਘਾਇਲ ਆ ਜੀ?
ਬੰਦੇ ਤਿੰਨ ਚਾਰ, ਤਿੰਨ ਚਾਰ ਨੇ।
ਇਹ ਕਿਸ ਗੱਲ ਨੂੰ ਲੈ ਕੇ ਹੋਈ ਹੈ ਲੜਾਈ?
ਉਹ ਕੋਈ ਇੰਨਾ ਨਹੀਂ ਕਹਿ ਸਕਦੇ, ਉਹ SHO ਸਾਹਿਬ ਵੀ ਆਉਣਗੇ, ਉਹਨਾਂ ਨੂੰ ਜ਼ਿਆਦਾ ਪਤਾ ਵਾ। ਮੈਂ ਤੇ ਇੱਥੇ ਹੀ, ਮੈਨੂੰ ਇਹ ਗੱਲ ਦਾ ਨਹੀਂ ਪਤਾ, ਕੋਈ ਕਹਿ ਨਹੀਂ ਸਕਦੇ।
ਇਹ ਕਿੰਨੇ ਵਜੇ ਦਾ ਵਾਕਿਆ ਜੀ? ਇਹ ਕਿੰਨੇ ਵਜੇ ਦਾ ਵਾਕਿਆ ਰਾਤ ਦਾ?
ਨਹੀਂ, ਮੈਨੂੰ ਨਹੀਂ ਪਤਾ ਇਸ ਗੱਲ ਦਾ ਨਾ, ਤੇ ਮੈਂ ਹੁਣ ਤੁਹਾਨੂੰ ਪਤਾ ਕਰਕੇ ਫਿਰ ਦੱਸੂਗਾ।
ਸਿਵਲ
ਸ਼ਾਦੀ ਵਾਲਾ ਘਰ।
ਪਤਾ ਕਰਕੇ ਦੱਸਦੇ ਆ।
ਹਸਪੀਟਲ 'ਚ ਕਿੰਨੇ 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 ਬੰਦੇ ਇੰਜਰਡ ਕਿੰਨੇ ਹੋਏ ਭਾਜੀ, ਇਹ ਦੱਸ ਦਿਓ ਥੋੜ੍ਹਾ ਜਿਹਾ।
ਮੇਰੀ ਤਾਂ ਬਾਹਰ ਡਿਊਟੀ ਇੱਥੇ ਆ,
ਇੰਜਰਡ ਕਿੰਨੇ ਹੋਏ ਆ?
ਮੈਨੂੰ ਨਹੀਂ ਪਤਾ ਜ਼ਿਆਦਾ।
ਇੱਥੇ ਕਿੰਨੇ ਲੈ ਕੇ ਆਉਂਦੇ ਆ?
ਸੀਨੀਅਰ ਅਫਸਰ ਵੀ ਆ ਮੌਕੇ ਤੇ, ਸੀਨੀਅਰ ਅਫਸਰ ਵੀ ਆ ਮੌਕੇ ਤੇ,
ਇੱਥੇ ਕਿੰਨੇ
ਇੱਥੇ
ਨਹੀਂ, ਇੱਥੇ ਇਸ ਟਾਈਮ
ਲੈ ਕੇ ਆਉਂਦੇ?
ਕਿੰਨੇ
ਕਿੰਨੇ ਘਾਇਲ ਇੱਥੇ ਕਿੰਨੇ ਇਸ ਟਾਈਮ ਸਿਵਲ 'ਚ?
ਉਹ ਦੱਸ ਸਕਦੇ।
ਇੰਜਰਡ ਕਿੰਨੇ ਇੱਥੇ ਜੀ?
ਤਿੰਨ ਮਾਸੀ।